ਹੋਈ ਸੀ, ਐਬਸੈਂਟ ਹੋਈ ਸੀਗੀ।
ਉਹ ਵੀ ਅਪਸੈਟ ਸੀਗੀ, ਹੈਂ?
ਉਹ ਵੀ ਫਿਰ ਘਰ ਛੱਡ ਕੇ ਚੱਲ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਅੱਛਾ, ਉਹ ਲੱਭੇ ਨਹੀਂ। ਬਹਿ ਜਾ, ਬਹਿ ਜਾ, ਬਹਿ ਜਾ ਜਸਵੀਰ ਭੈਣੇ, ਬਹਿ ਜਾ। ਸਿਰ ਤੋਂ ਲਾਹਿਓ ਮਾੜਾ। ਕਿਵੇਂ ਜਟਾਵਾਂ ਦੇਖੋ, ਕਿੱਡਾ ਵੱਡਾ ਗੁੱਛਾ ਸਿਰ ਦੇ ਵਿੱਚ ਬਣਿਆ ਪਿਆ ਜਟਾਂ ਦਾ। ਔਰ ਇਹ ਜਟਾਂ ਕੋਈ 2-4 ਦਿਨਾਂ ਜਾਂ 5-4 ਮਹੀਨਿਆਂ ਦੇ ਵਿੱਚ ਨਹੀਂ ਬਣੀਆਂ, ਤੇ ਕਈ ਸਾਲਾਂ ਦੀਆਂ ਇਹ ਜਟਾਵਾਂ। ਕਿੰਨੇ ਸੋਹਣੇ ਤੇ ਕਿੰਨੇ ਲੰਬੇ ਕੇਸ ਸੀ ਭੈਣ ਦੇ। ਤੇ ਜੇ ਇਹ ਭੈਣ ਦੇ ਆਪਣੇ ਕੋਈ ਪਰਿਵਾਰਕ ਮੈਂਬਰ ਇਹਦਾ ਸਾਥ ਦਿੰਦੇ ਤਾਂ ਸ਼ਾਇਦ ਇਹਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਤੁਹਾਡੇ ਪਿੰਡੋਂ ਹੀ ਆ ਬਾਈ?
ਹਾਂਜੀ ਭਾਜੀ, ਪਿੰਡੋਂ ਹੀ ਆਪਣੇ ਜੀ।
ਤੇ ਇਹ ਕਿੰਨੇ ਕੁ ਸਮੇਂ ਤੋਂ ਇਦਾਂ ਹੈਗੀ ਆ ਭੈਣ, ਜਿਵੇਂ ਤੁਸੀਂ ਦੇਖਦੇ ਹੋ ਹੁਣ ਵੀ ਕੰਡੀਸ਼ਨ?
ਭਾਈ, 7-8 ਸਾਲ ਤੋਂ ਜ਼ਿਆਦਾ ਹੋ ਗਏ ਆ। ਤੇ ਉੱਦਾਂ ਇਹਨਾਂ ਨੂੰ 12-13 ਸਾਲ ਹੋ ਗਏ ਆ। 7-8 ਸਾਲ ਤੋਂ ਬਿਲਕੁਲ ਹੀ ਜ਼ਿਆਦਾ ਹੋ ਗਏ ਆ।
ਤੇ ਪਰਿਵਾਰ ਚ ਕੌਣ ਆ?
ਪਰਿਵਾਰ 'ਚ ਇੱਕ ਬ੍ਰਦਰ ਹੀ ਆ।
ਉਹ ਕਿਵੇਂ ਆ?
ਉਹ ਦਾਰੂ ਦੂਰੂ ਜ਼ਿਆਦਾ, ਨਸ਼ੇ ਨੁਸ਼ੇ ਜ਼ਿਆਦਾ ਆ। ਉਹਨੂੰ ਸੁੱਧ ਬੁੱਧ ਘੱਟ ਹੀ ਰਹਿੰਦੀ, ਘਰ ਵੀ ਘੱਟ ਹੀ ਆਉਂਦਾ ਆ।
ਭੈਣੇ ਆ ਜਾ, ਭੈਣੇ ਆ ਜਾ।
ਆ ਜਾ ਬਾਹਰ।
ਗੱਲ ਸੁਣ ਭੈਣੇ, ਆ ਜਾ।
ਆ ਜਾ ਬਾਹਰ, ਆ ਜਾ।
ਲਿਆਉਣ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਅੱਜ ਇੱਕ ਭੈਣ ਨੂੰ ਲੈ ਕੇ ਆਏ ਨੇ ਵੀਰ ਹੁਣੀ, ਪ੍ਰਿੰਸ ਵੀਰਾ, ਦਮਨ ਵੀਰੇ ਹੁਣੀ, ਸਾਡੀ ਟੀਮ ਦੇ ਮੈਂਬਰ, ਇਹਨਾਂ ਦੀ ਡਿਊਟੀ ਲੱਗੀ ਸੀ। ਸਾਨੂੰ ਵੀਡੀਓ ਆ ਰਹੀ ਸੀ ਵਾਰ-ਵਾਰ ਵੀ ਇੱਕ ਭੈਣ ਆ ਜਿਹੜੀ ਮੈਂਟਲੀ ਬਹੁਤ ਜ਼ਿਆਦਾ ਅਪਸੈਟ ਆ, ਸੜਕਾਂ ਤੇ ਸਾਰਾ ਦਿਨ ਗਲੀਆਂ ਦੇ ਵਿੱਚ, ਪਿੰਡ ਨਾਹਲ ਪਿੰਡ ਆ, ਜਲੰਧਰ ਸ਼ਹਿਰ ਦੇ ਬਿਲਕੁਲ ਬੁੱਕਲ ਦੇ ਵਿੱਚ ਪੈਂਦਾ, ਸ਼ਹਿਰ ਦੇ ਵਿੱਚ ਹੀ ਪੈਂਦਾ ਪਿੰਡ। ਇਹਨਾਂ ਨੇ ਦੱਸਿਆ ਵੀ ਇਹ ਤੇ ਕੁਝ ਵੀਡੀਓ ਵੀ ਭੇਜੀਆਂ ਵੀ ਇਹ ਭੈਣ ਗੁਰੂ ਘਰ ਦੇ ਵਿੱਚ ਜਾ ਕੇ ਕਈ ਵਾਰੀ ਇਸ ਤਰ੍ਹਾਂ ਦੇ ਕੁਝ ਕਰ ਦਿੰਦੀ ਆ ਵੀ ਜਿਹੜਾ ਬੜਾ ਅਣਸੁਖਾਵਾਂ ਜਿਹਾ ਹੋ ਜਾਂਦਾ। ਗੁਰੂ ਘਰਾਂ ਦੀਆਂ ਤੁਹਾਨੂੰ ਪਤਾ ਸਾਰੇ, ਪਹਿਲਾਂ ਵੀ ਇਸ ਤਰ੍ਹਾਂ ਕਈ ਵਾਰ ਹਾਲਾਤ ਬਣ ਗਏ, ਬੇਅਦਬੀ ਹੋ ਗਈ। ਤਾਂ ਵੀਰ ਹੁਣਾਂ ਨੂੰ ਵੀ ਡਰ ਸੀ ਵੀ ਕਿਤੇ ਸਾਡੇ ਨਗਰ 'ਚ ਇਹੋ ਜਿਹਾ ਕੁਛ ਨਾ ਹੋ ਜਾਵੇ। ਫਿਰ ਉਹਦੇ ਤੋਂ ਫਿਕਰਮੰਦ ਹੋ ਕੇ ਵੀਰ ਸਾਡੇ ਨਾਲ ਸੰਪਰਕ ਕਰ ਰਹੇ ਸੀ ਵੀ ਤੁਸੀਂ ਆ ਕੇ ਲੈ ਕੇ ਜਾਓ ਭੈਣ ਨੂੰ। ਤੇ ਸਾਡਾ ਪਿਛਲੇ ਕੁਝ ਦਿਨਾਂ ਤੋਂ ਸਬੱਬ ਨਹੀਂ ਸੀ ਬਣ ਰਿਹਾ ਜਾਣ ਦਾ, ਪਿੱਛੇ ਪਰਿਵਾਰ ਵੀ ਸੁੱਖ ਨਾਲ ਬਹੁਤ ਵੱਡਾ ਵਾ, ਜ਼ਿੰਮੇਵਾਰੀਆਂ ਵੀ ਵੱਡੀਆਂ। ਤਾਂ ਫਿਰ ਅਸੀਂ ਦਮਨ ਵੀਰ ਹੁਣਾਂ ਦੀ ਡਿਊਟੀ ਲਾਈ ਸੀ ਵੀ ਵੀਰ ਤੁਸੀਂ ਹੀ ਲੈ ਕੇ ਆ ਜਾਓ, ਵੀ ਭੈਣ ਨੂੰ ਇੱਥੇ ਸਾਡੇ ਤੱਕ ਪਹੁੰਚਦਾ ਕਰੋ। ਤਾਂ ਅੱਜ ਫਿਰ ਇਹ ਸਾਰੇ ਵੀਰ ਨਾਲੇ ਭੈਣ ਆਏ। ਭੈਣੇ, ਤੁਹਾਡਾ ਕੀ ਨਾਂ?
ਬਲਜੀਤ।
ਤੁਹਾਡਾ ਪਿੰਡ ਵੀ ਨਾਹਲ ਹੀ ਹੈ? ਤੁਸੀਂ ਵੀ ਬਚਪਨ ਤੋਂ ਦੇਖਦੇ ਹੋ ਇਹਨੂੰ, ਛੋਟੇ ਹੁੰਦੇ ਤੋਂ ਹੀ?
ਹਾਂਜੀ।
ਯਾਨੀ ਕਿ ਇਹ ਪਰਿਵਾਰ, ਇਹ ਪਿੰਡ ਦੇ ਲੋਕ ਨੇ ਜਿਹੜੇ ਇਸ ਪਰਿਵਾਰ ਨੂੰ ਜਾਣਦੇ ਨੇ। ਅੱਜ ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ, ਕੋਈ ਆਪਣਾ ਵੀ ਫਿਰ ਸਾਥ ਨਹੀਂ ਦਿੰਦਾ। ਇੱਕ ਤਾਂ ਸ਼ੀਰੀ ਭੈਣ ਦਾ ਭਰਾ ਵਾ ਜਿਹੜਾ, ਉਹ ਨਸ਼ਾ ਕਰਦਾ, ਸ਼ਰਾਬ ਪੀਂਦਾ, ਉਹ ਤਾਂ ਜ਼ਿੰਮੇਵਾਰੀ ਲੈ ਹੀ ਨਹੀਂ ਰਿਹਾ। ਪਰ ਬਾਕੀ ਮਾਮੇ, ਮਾਸੀਆਂ, ਭੂਆ, ਚਾਚੇ, ਤਾਏ, ਮਤਲਬ ਕਿੰਨਾ ਵੱਡਾ ਸਾਰਾ ਰਿਸ਼ਤੇਦਾਰੀਆਂ ਦਾ ਸਾਡੀਆਂ ਦਾ ਇੱਕ ਕੁਨਬਾ ਹੁੰਦਾ। ਅਸੀਂ ਅਕਸਰ ਆਪਣੀ ਵੀਡੀਓ 'ਚ ਗੱਲ ਕਰਦੇ ਹਾਂ ਵੀ ਜਦੋਂ ਤਾਂ ਸਾਡੇ ਘਰ 'ਚ ਖੁਸ਼ੀਆਂ ਖੇੜੇ ਆ, ਇਹੀ ਜਸਵੀਰ ਕੌਰ ਭੈਣ ਕਿਤੇ ਚੰਗੀ ਜੌਬ ਕਰਦੀ ਹੁੰਦੀ, ਇਹਦਾ ਭਰਾ ਵੀ ਚੰਗਾ ਕੋਈ ਕੰਮ ਕਾਜ ਕਰਦਾ ਹੁੰਦਾ ਤੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਹੁੰਦੇ ਤੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਉਹ ਸਾਰੇ ਰਿਸ਼ਤੇਦਾਰ ਉੱਥੇ ਆਲੇ ਦੁਆਲੇ ਹੋਣੇ ਸੀ। ਸਾਰਿਆਂ ਨੇ ਮੂਹਰੇ ਹੋ ਹੋ ਕੇ ਕਹਿਣਾ ਸੀ ਵੀ ਇਹ ਸਾਡੇ ਆਪਣੇ ਆ, ਮੇਰੀ ਭਾਣਜੀ ਆ, ਇਹ ਮੇਰੀ ਭਤੀਜੀ ਆ। ਪਰ ਜਦੋਂ ਭੈਣੋ ਤੇ ਭਰਾਵੋ ਕੋਈ ਵਕਤ ਕੁਛ ਐਸਾ ਬਣਦੇ ਆ, ਹਾਲਾਤ ਕੁਛ ਐਸੇ ਬਣਦੇ ਆ, ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹਾਲਾਤ ਆ ਸ਼ੀਰੀ ਭੈਣ ਦੇ। ਤੇ ਇਕੱਲੀ ਇਹਦੀ ਗੱਲ ਨਹੀਂ, ਬਹੁਤ ਨੇ ਲੋਕ ਵਿਚਾਰੇ ਜਿਹੜੇ ਅੱਜ ਆਪਣਿਆਂ ਦੇ ਹੁੰਦਿਆਂ ਹੋਇਆਂ ਵੀ ਲਵਾਰਸ ਹੋ ਜਾਂਦੇ ਨੇ। ਜਿਵੇਂ ਮਾਤਾ ਗੁਰਦੇਵ ਕੌਰ ਨੂੰ ਇਸੇ ਪਿੰਡ ਤੋਂ ਹੀ ਲੈ ਕੇ ਆਏ ਸੀ, ਦੋ ਬੇਟੇ ਅਪਸੈਟ ਹੋ ਗਏ, ਮਾਤਾ ਵੀ ਅਪਸੈਟ ਹੋ ਗਈ, ਅੱਖਾਂ ਤੋਂ ਅੰਨ੍ਹੀ ਹੋਈ ਪਈ ਲਗਭਗ, ਮਾੜਾ ਮਾੜਾ ਦਿਖਾਈ ਦਿੰਦਾ ਵਿਚਾਰੀ ਨੂੰ। ਘਰ 'ਚ ਨਰਕ ਕੱਟਦੇ ਸੀ, ਕੋਈ ਪੁੱਛਣ ਵਾਲਾ ਨਹੀਂ ਸੀ। ਤੇ ਜਦੋਂ ਇਸ ਤਰ੍ਹਾਂ ਦੇ ਲੋਕ ਇਸ ਦੁਨੀਆ ਤੋਂ ਤੁਰ ਜਾਂਦੇ ਨੇ, ਫਿਰ ਇਹਨਾਂ ਦੇ ਵਾਰਸ, ਇਹਨਾਂ ਦੀ ਕੋਈ ਮਾੜੀ ਮੋਟੀ ਜੇ ਕਿਸੇ ਦੀ ਕੋਈ ਜਗ੍ਹਾ ਜ਼ਮੀਨ ਆ, ਉਹਦੇ ਵਾਰਸ ਵੀ ਆ ਜਾਂਦੇ ਨੇ, ਪਰ ਜਿਉਂਦਿਆਂ ਕੋਈ ਸਾਥ ਨਹੀਂ ਦਿੰਦਾ। ਤੇ ਧੰਨਵਾਦ ਆ ਨਗਰ ਦੇ ਲੋਕਾਂ ਦਾ। ਸਤਵੀਰ ਭੈਣੇ ਆ ਜਾਓ, ਵੀ ਜਿਹੜੇ ਉਪਰਾਲਾ ਕਰਕੇ ਇਸ ਭੈਣ ਨੂੰ ਇੱਥੇ ਤੱਕ ਲੈ ਕੇ ਆਏ ਨੇ। ਸਾਡੇ ਫੀਮੇਲ ਸੇਵਾਦਾਰ ਵਲੰਟੀਅਰ ਆ ਗਏ, ਸਿਕਿਉਰਿਟੀ ਵਾਲੀ ਭੈਣ। ਅਸੀਂ ਹੁਣ ਇਸ ਵੀਰ ਭੈਣ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਅੰਦਰ ਲੈ ਕੇ ਜਾਵਾਂਗੇ। ਆ ਜਾਓ ਵੀਰੇ, ਲੈ ਆਓ। ਆ ਜਾ ਸ਼ੀਰੀ ਭੈਣੇ, ਆ ਜਾ, ਆ ਜਾ। ਇਸ ਭੈਣ ਦੀ ਸਿਹਤ ਤੰਦਰੁਸਤ ਹੋਵੇ, ਦਿਮਾਗੀ ਤੌਰ ਤੇ ਇਹਦਾ ਸੰਤੁਲਨ ਠੀਕ ਹੋਵੇ, ਅਰਦਾਸ ਕਰਿਓ। ਕਿਉਂਕਿ ਜਿਵੇਂ ਦੱਸਦੇ ਆ ਪਿੰਡ ਵਾਲੇ ਵੀ ਇਹ 10 ਪੜ੍ਹੀ ਹੋਈ ਆ, ਮਤਲਬ ਇਹ ਬਚਪਨ ਤੋਂ ਹੀ ਇਦਾਂ ਨਹੀਂ ਸੀਗੀ, ਇਹ ਬਾਅਦ ਦੇ ਵਿੱਚ ਹੋਈ ਆ। ਤਾਂ ਇਹਦੇ ਪਰਿਵਾਰ ਦੇ ਵਿੱਚ ਪਿੱਛਿਓਂ ਇਹ ਪ੍ਰੋਬਲਮ ਇਹਨੂੰ ਮਿਲੀ ਆ ਜਾਂ ਇਹ ਹਾਲਾਤ ਕਿਸੇ ਹੋਰ ਕਾਰਨ ਇਦਾਂ ਦੇ ਬਣੇ ਆ, ਇਹਦੇ ਪਰਿਵਾਰ 'ਚ ਵੀ ਭੈਣੇ ਕੋਈ ਸੀਗਾ ਇਸ ਤਰ੍ਹਾਂ ਦਾ ਵੀਰੇ ਪਹਿਲਾਂ?
ਇਹਦੀ ਮੰਮੀ ਹੋਈ ਸੀ, ਐਬਸੈਂਟ ਹੋਈ ਸੀ।
ਉਹ ਵੀ ਅਪਸੈਟ ਸੀਗੀ, ਹੈਂ?
ਉਹ ਵੀ ਫਿਰ ਘਰ ਛੱਡ ਕੇ ਚੱਲ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਅੱਛਾ, ਉਹ ਲੱਭੇ ਨਹੀਂ। ਬਹਿ ਜਾ, ਬਹਿ ਜਾ, ਬਹਿ ਜਾ ਜਸਵੀਰ ਭੈਣੇ, ਬਹਿ ਜਾ। ਸਿਰ ਤੋਂ ਲਾਹਿਓ ਮਾੜਾ। ਕਿਵੇਂ ਜਟਾਵਾਂ ਦੇਖੋ, ਕਿੱਡਾ ਵੱਡਾ ਗੁੱਛਾ ਸਿਰ ਦੇ ਵਿੱਚ ਬਣਿਆ ਪਿਆ ਜਟਾਂ ਦਾ। ਔਰ ਇਹ ਜਟਾਂ ਕੋਈ 2-4 ਦਿਨਾਂ ਜਾਂ 5-4 ਮਹੀਨਿਆਂ ਦੇ ਵਿੱਚ ਨਹੀਂ ਬਣੀਆਂ, ਤੇ ਕਈ ਸਾਲਾਂ ਦੀਆਂ ਇਹ ਜਟਾਵਾਂ। ਕਿੰਨੇ ਸੋਹਣੇ ਤੇ ਕਿੰਨੇ ਲੰਬੇ ਕੇਸ ਸੀ ਭੈਣ ਦੇ, ਅੱਜ ਇਹ ਇੱਕ ਜਟਾਂ ਦਾ ਗੁੱਛਾ ਬਣ ਕੇ ਰਹਿ ਗਿਆ। ਤੇ ਜੇ ਇਹ ਭੈਣ ਦੇ ਆਪਣੇ ਕੋਈ ਪਰਿਵਾਰਕ ਮੈਂਬਰ ਇਹਦਾ ਸਾਥ ਦਿੰਦੇ ਤਾਂ ਸ਼ਾਇਦ ਇਹਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਸ਼੍ਰੀ ਭੈਣੇ, ਸਤਿ ਸ੍ਰੀ ਅਕਾਲ। ਹੋਰ ਭੈਣੇ, ਠੀਕ ਆ ਤੂੰ? ਠੰਡ ਲੱਗਦੀ ਆ? ਹੈਂ? ਠੰਡ ਲੱਗਦੀ ਆ? ਕੋਈ ਨਾ, ਆਪਾਂ ਹੁਣ ਗਰਮ ਕੱਪੜੇ ਪਵਾ ਦੇਣੇ ਤੈਨੂੰ। ਭੈਣ ਹੁਣੀ ਨਵ੍ਹਾ ਕੇ ਨਾ ਤੈਨੂੰ ਹੁਣੇ ਗਰਮ ਕੱਪੜੇ ਪਵਾਉਣਗੀਆਂ। ਕੁੜਿਆ, ਤੇਰੇ ਪਿੰਡੋਂ ਆਏ ਆ ਨੀ ਮੁੰਡੇ ਕਿੰਨੇ, ਦੇਖ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ।
ਪਛਾਣਿਆ? ਪਛਾਣਿਆ ਮੈਨੂੰ?
ਆਹੋ।
ਕੌਣ ਹੈ ਮੈਂ?
ਕੌਣ ਆ ਇਹ?
ਗੋਪੀ।
ਹਾਂ।
ਇਹ ਮਾਂ ਗੁਰਦੇਵ ਕੌਰ ਤੇ ਇਹਦੇ ਦੋ ਬੇਟੇ ਦੇਸਰਾਜ ਤੇ ਕਮਲਜੀਤ, ਤਿੰਨੋਂ ਹੀ ਸੇਮ ਪਿੰਡ ਤੋਂ ਹੀ ਆ, ਹਨਾ। ਬੇਬੇ ਨੇ ਪਛਾਣ ਵੀ ਲਿਆ, ਹਨਾ, ਜਸਵੀਰ ਕੌਰ ਨੂੰ।
ਠੀਕ ਰਹਿੰਦੀ ਤੂੰ? ਠੀਕ ਆ।
ਕਹਿੰਦੀ ਘੋਲੂ ਦੀ ਕੁੜੀ ਆ, ਇਹਦੇ ਡੈਡੀ ਨੂੰ ਘੋਲੂ ਕਹਿੰਦੇ ਆ ਪਿੰਡ 'ਚ, ਹਨਾ। ਉਹ ਵੀ ਵਿਚਾਰਾ ਪੂਰਾ ਹੋ ਗਿਆ ਹੁਣ ਤਾਂ। ਤੇ ਜਿਵੇਂ ਮਾਤਾ ਗੁਰਦੇਵ ਕੌਰ ਹੁਣ ਸਾਡੇ ਕੋਲੇ ਆ ਇੱਥੇ, ਠੀਕ ਨੇ, ਪਰ ਬਜ਼ੁਰਗ ਸਰੀਰ ਆ। ਬੇਟੇ ਵੀ ਇਹਨਾਂ ਦੇ ਠੀਕ ਆ, ਸੇਵਾ ਕਰਾਉਂਦਾ ਦੋਨੇ ਭਰਾ ਹੀ, ਇੱਕ ਥੋੜ੍ਹਾ ਜਿਹਾ ਘੱਟ ਹੈਗਾ, ਇੱਕ ਕਾਫੀ ਠੀਕ ਆ ਵੀਰਾ। ਪਰ ਗੱਲ ਇਹ ਆ ਵੀ ਜੇ ਵਾਪਸ ਜਾਣ ਪਿੰਡ, ਕੋਈ ਸਪੋਰਟ ਹੋਵੇ, ਕੋਈ ਜ਼ਿੰਮੇਵਾਰੀ ਲਵੇ, ਇਹਨਾਂ ਦੀ ਬੇਟੀ ਆ, ਹਨਾ, ਉਹ ਜ਼ਿੰਮੇਵਾਰੀ ਲਵੇ ਤੇ ਜਾਂ ਕੋਈ ਹੋਰ ਪਰਿਵਾਰ ਦਾ ਮੈਂਬਰ, ਹਨਾ। ਤੇ ਹੁਣ ਜੇ ਵਾਪਸ ਭੇਜ ਵੀ ਦਿੰਦੇ ਆ ਤਾਂ ਫਿਰ ਦਵਾਈ ਬੂਟੀ ਕਿਸੇ ਨੇ ਦੇਣੀ ਨਹੀਂ, ਫਿਰ ਹਾਲਾਤ ਉਦਾਂ ਹੀ ਬਣ ਜਾਣੇ।
ਬਾਈ ਨਾਲ।
ਦਵਾਈ ਲੈ ਜਾਵਾਂਗੇ।
ਆ ਹੁਣ ਉਹੀ ਗੱਲ ਕਰਨ ਆਏ ਆ, ਲੈ ਜਾਂਦੇ ਆ।
ਤੂੰ ਆਉਂਦਾ ਨਹੀਂ ਮੁੜ ਕੇ।
ਉਹ ਆ ਗਿਆ, ਮੈਂ ਆਇਆ ਇਸੇ ਕਰਕੇ ਤਾਂ ਆਇਆ, ਲੈ ਕੇ ਜਾਣਾ ਹੁਣ।
ਵਾਹ, ਲੈ ਕੇ ਜਾਣਾ।
ਮਾਤਾ ਦੇਬੋ, ਇੱਥੇ ਕੀ ਦਿੱਕਤ ਆ ਗੁਰਦੇਵ ਕੁਰੇ, ਦੱਸ, ਇੱਥੇ ਕੋਈ ਪ੍ਰੋਬਲਮ ਆ? ਇੱਥੇ ਕੀ ਪ੍ਰੋਬਲਮ ਆ, ਦੱਸ ਮਾਂ? ਰੋਟੀ ਪਾਣੀ ਵਧੀਆ ਨਹੀਂ ਮਿਲਦਾ ਹੈ?
ਘਰ ਨੂੰ ਨਹੀਂ ਮੈਂ ਜਾਣਾ।
ਘਰ ਨੂੰ ਜਾਣਾ ਵਾ, ਮੈਂ ਚਾਹੁੰਦਾ ਵਾਂ ਆਪਾਂ ਮੁੰਡਾ ਵਿਆਹ ਕੇ ਫੇਰ ਹੀ ਤੁਰੇ ਇੱਥੋਂ, ਨੂੰਹ ਨੂੰ ਲਿਜਾਵੇਂ ਪਾਣੀ ਵਾਰਨੇ ਕਰੇ ਤੂੰ।
ਮੁੰਡਾ ਮੰਗ ਲਵੋ।
ਹਾਂ, ਕੁੜੀ ਲੱਭ ਕੋਈ ਰਿਸ਼ਤੇਦਾਰੀ ਚੋਂ। ਮੈਂ ਤੇਰੀ ਬੇਟੀ ਨੂੰ ਕਿਹਾ ਸੀ ਵੀ ਕੋਈ ਘਰ ਲੱਭ ਲੈ, ਕੁੜੀ ਚੰਗੀ ਲੱਭ ਲੈ, ਵਿਆਹ ਅਸੀਂ ਕਰ ਦਾਂਗੇ ਸਾਰਾ। ਤੈਨੂੰ ਵੀ ਬੇਨਤੀ ਹੈ ਭਾਈ, ਨਾਹਲ ਪਿੰਡ ਆ ਬੇਬੇ ਦਾ, ਤੇ ਜੇ ਕੋਈ ਲੋੜਵੰਦ ਪਰਿਵਾਰ ਹੋਵੇ, ਕੋਈ ਭੈਣ ਇਦਾਂ ਦੀ ਵੀ ਜਿਹੜਾ ਇਹ ਪਰਿਵਾਰ ਨੂੰ ਸਾਂਭ ਸਕੇ, ਹਨਾ। ਜਿਵੇਂ ਦੱਸਦੇ ਆ ਪਿੰਡ ਵਾਲੇ ਵੀ, ਵੱਡੀ ਗੱਲ ਆ, ਜਲੰਧਰ ਸ਼ਹਿਰ ਦੇ ਵਿੱਚ, ਬਿਲਕੁਲ ਸ਼ਹਿਰ ਦੇ ਵਿੱਚ ਰਿਹਾਇਸ਼ ਹੈ ਇਹਨਾਂ ਦੀ।
ਮਤਲਬ ਵੇਖ ਚ
ਕਰਿਓ ਜੀ ਅਰਦਾਸ ਬੇਨਤੀ ਸਾਡੀ ਭੈਣ ਵਾਸਤੇ ਵੀ।
ਨਹੀਂ ਪਤਾ ਨਹੀਂ ਇੱਥੇ ਕੋਈ ਜ਼ਿੰਮੇਵਾਰ ਮੰਨਦਾ ਫੇਰ ਰੱਖਦੇ ਆ।
ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ ਜੀ। ਸ਼ੁਕਰੀਆ, ਜਿਉਂਦੇ ਵਸਦੇ ਰਹੋ ਦਮਨ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।